ਕਿਸੇ ਨੇ ਬੜੀ ਕਮਾਲ ਦੀ ਗੱਲ ਕਹੀ ਹੈ, ਜਦੋਂ ਅਸੀਂ ਚੰਨ ਨੂੰ ਵੇਖਦੇ ਹਾਂ ਤਾਂ ਸਾਨੂੰ ਪ੍ਰਭੂ ਦੀ ਸੁੰਦਰਤਾ ਨਜ਼ਰ ਆਉਂਦੀ ਹੈ ਅਤੇ ਜਦੋਂ ਅਸੀਂ ਸੂਰਜ ਨੂੰ ਵੇਖਦੇ ਹਾਂ ਤਾਂ ਸਾਨੂੰ ਪ੍ਰਭੂ ਦਾ ਤੇਜ਼ ਨਜ਼ਰ ਆਉਂਦਾ ਹੈ ਅਤੇ ਜਦੋਂ ਅਸੀਂ ਸ਼ੀਸ਼ੇ ਦੇ ਵਿੱਚ ਖੁਦ ਆਪਣੇ ਆਪ ਨੂੰ ਵੇਖਦੇ ਹਾਂ ਤਾਂ ਸਾਨੂੰ ਪ੍ਰਭੂ ਦੀ ਸਭ ਤੋਂ ਵੱਧ ਪਿਆਰੀ ਰਚਨਾ ਦਿਖਾਈ ਦਿੰਦੀ ਹੈ। ਇੱਕ ਕਿਸਾਨ ਇੱਕ ਡੰਡਾ ਰੱਖਦਾ ਸੀ ਅਤੇ ਉਸ ਡੰਡੇ ਦੇ ਦੋਨੋਂ ਸਾਈਡ ਤੇ ਦੋ ਘੜੇ ਲਟਕਾ ਲੈਂਦਾ ਸੀ। ਉਹ ਤਲਾਬ ਚੋਂ ਪਾਣੀ ਭਰ ਕੇ ਆਪਣੇ ਘਰ ਤੱਕ ਲਿਆਉਂਦਾ ਸੀ। ਇਹ ਉਸ ਦਾ ਰੋਜ਼ ਦਾ ਕੰਮ ਸੀ। ਹੁਣ ਗੱਲ ਇਹੀ ਸੀ ਕਿ ਉਹ ਦੋਨੋਂ ਘੜੇ ਕਾਫੀ ਪੁਰਾਣੇ ਹੋ ਗਏ ਸਨ ਅਤੇ ਉਹਨਾਂ ਵਿੱਚੋਂ ਇੱਕ ਘੜਾ ਫੁੱਟ ਗਿਆ ਸੀਗਾ। ਜਦੋਂ ਕਿਸਾਨ ਪਾਣੀ ਭਰਦਾ ਤਾਂ ਉਹ ਅਕਸਰ ਉਸ ਫੁੱਟੇ ਘੜੇ ਨੂੰ ਚਿੜਾਉਂਦਾ ਰਿਹਾ ਅਤੇ ਉਹ ਘੜੇ ਨੂੰ ਕਹਿੰਦਾ, ਦੇਖੋ, ਮੈਂ ਤਾਂ ਕਿਸਾਨ ਦਾ ਪੂਰਾ ਕੰਮ ਕਰਦਾ ਹਾਂ, ਉਸ ਦੀ ਮਿਹਨਤ ਵਿਅਰਥ ਨਹੀਂ ਜਾਣ ਦਿੰਦਾ ਅਤੇ ਇੱਕ ਤੁਸੀਂ ਹੋ ਜੋ ਕਿਸੇ ਕੰਮ ਦੇ ਨਹੀਂ ਰਹੇ। ਕਿਸਾਨ ਨੂੰ ਜਦ ਸੱਚ ਦਾ ਪਤਾ ਚੱਲੇਗਾ ਤਾਂ ਉਹ ਤੁਹਾਨੂੰ ਸੁੱਟ ਦੇਵੇਗਾ ਅਤੇ ਨਵਾਂ ਘੜਾ ਲੈ ਆਵੇਗਾ। ਉਸਨੇ ਕਿਸਾਨ ਨੂੰ ਕਹਿ ਦਿੱਤਾ, ਮਾਲਕ, ਤੁਸੀਂ ਰੋਜ਼ ਇੰਨੀ ਮਿਹਨਤ ਕਰਦੇ ਹੋ, ਪਰ ਮੇਰੀ ਵਜ੍ਹਾ ਨਾਲ ਤੁਹਾਡਾ ਅੱਧਾ ਪਾਣੀ ਰਾਹ ਵਿੱਚ ਹੀ ਗਿਰ ਜਾਂਦਾ ਹੈ। ਹੁਣ ਵੇਲਾ ਆ ਗਿਆ ਹੈ, ਤੁਸੀਂ ਮੈਨੂੰ ਛੱਡ ਦਿਓ, ਕਿਸੇ ਨਵੇਂ ਘੜੇ ਨੂੰ ਲੈ ਆਓ। ਹਾਂ, ਬੁਰਾ ਤਾਂ ਜ਼ਰੂਰ ਲੱਗੇਗਾ, ਪਰ ਸੱਚ ਇਹੀ ਹੈ ਕਿ ਤੁਸੀਂ ਮੈਨੂੰ ਛੱਡ ਦਿਓ। ਅਗਲੀ ਸਵੇਰ ਕਿਸਾਨ ਫਿਰ ਉਹੀ ਕੰਮ ਕਰਨ ਚਲਾ ਗਿਆ ਅਤੇ ਡੰਡੇ ਦੇ ਦੋਨੋਂ ਸਾਈਡ ਤੇ ਦੋਨੋਂ ਘੜੇ ਲਟਕਾ ਲਏ, ਤਲਾਬ ਤੇ ਗਿਆ, ਪਾਣੀ ਭਰਿਆ ਤੇ ਵਾਪਿਸ ਚੱਲ ਪਿਆ। ਵਾਪਿਸ ਜਾਂਦੇ ਸਮੇਂ ਟੁੱਟੇ ਹੋਏ ਘੜੇ ਨੇ ਵੇਖਿਆ ਕਿ ਰਾਹ ਦੇ ਕਿਨਾਰੇ ਬਹੁਤ ਸੁੰਦਰ ਸੁੰਦਰ ਰੰਗ ਬਿਰੰਗੇ ਫੁੱਲ ਖਿੜੇ ਹੋਏ ਨੇ। ਫੁੱਲਾਂ ਨੂੰ ਦੇਖ ਕੇ ਅਜੇ ਵੀ ਉਹ ਪੂਰੇ ਪਾਣੀ ਨਾਲ ਚੱਲੀ ਜਾਂਦੇ ਨੇ। ਉਹ ਪਾਣੀ ਲੈ ਕੇ ਜਦ ਘਰ ਪਹੁੰਚਿਆ, ਪਰ ਜਦੋਂ ਘਰ ਜਾ ਕੇ ਦੇਖਿਆ ਤਾਂ ਸਿਰਫ ਡੇਢ ਘੜਾ ਹੀ ਪਾਣੀ ਦਾ ਘਰ ਪਹੁੰਚਿਆ। ਘੜੇ ਨੇ ਕਿਹਾ, ਤੁਹਾਡੀ ਮਿਹਨਤ ਤਾਂ ਅੱਧੀ ਰਹਿ ਗਈ। ਕਿਸਾਨ ਨੇ ਪਿਆਰ ਨਾਲ ਕਿਹਾ, ਤੁਹਾਨੂੰ ਪਤਾ ਹੈ, ਉਹ ਸਾਰੇ ਫੁੱਲ ਤੁਹਾਡੇ ਕਰਕੇ ਖਿੜੇ ਹੋਏ ਨੇ, ਤੁਹਾਡੇ ਵੱਲ ਵੇਖ ਕੇ ਉਹ ਖਿੜਦੇ ਹਨ। ਅਤੇ ਉਸਨੇ ਹੌਲੀ-ਹੌਲੀ ਉੱਥੇ ਇੰਨਾ ਕੁ ਸੁੰਦਰ ਫੁੱਲ ਉਗਾ ਕੇ ਰਸਤਾ ਸਜਾ ਦਿੱਤਾ, ਉਹ ਵੀ ਤੁਹਾਡੇ ਕਰਕੇ ਹੀ ਸਾਰਾ ਰਸਤਾ ਤਿਆਰ ਹੋਇਆ ਹੈ। ਮੈਨੂੰ ਤੁਹਾਡੀ ਕਮੀ ਦਾ ਪਤਾ ਸੀ, ਪਰ ਮੈਂ ਉਸ ਕਮੀ ਨੂੰ ਤਾਕਤ ਬਣਾ ਦਿੱਤਾ। ਸੋ ਦੋਸਤੋ, ਇਸ ਗੱਲ ਤੇ ਕੇਵਲ ਉਸ ਟੁੱਟੇ ਹੋਏ ਘੜੇ ਦੀ ਗੱਲ ਨਹੀਂ ਹੈ, ਇਹ ਗੱਲ ਸਾਡੀ ਅਤੇ ਤੁਹਾਡੀ ਗੱਲ ਵੀ ਹੈ। ਅਤੇ ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਜਿਵੇਂ ਦੇ ਵੀ ਹੋ, ਆਪਣੇ ਆਪ ਨੂੰ ਸਵੀਕਾਰ ਕਰੋ ਅਤੇ ਹਮੇਸ਼ਾ ਅੱਗੇ ਵਧਦੇ ਰਹੋ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਸਮਝ ਆਈ ਹੋਵੇਗੀ ਅਤੇ ਇਸ ਤੋਂ ਤੁਹਾਨੂੰ ਕੁਝ ਵਧੀਆ ਸਿੱਖਿਆ ਵੀ ਮਿਲੀ ਹੋਈ ਹੋਵੇਗੀ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਹਾਈਪ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।